ਟੱਕਰ ਪਲਟੇ ਟਰੱਕ, ਦੋਵੇਂ ਡਰਾਈਵਰ ਬਾਲ-ਬਾਲ ਬਚੇ। ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਏਕੜ। ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਪਿੰਡ ਪਨਿਆੜ ਦੀ ਖੰਡ ਮਿਲ ਦੇ ਨਜ਼ਦੀਕ ਇੱਕ ਖੜੇ ਟਰੱਕ, ਜਿਹੜਾ ਕਿ ਹਿਮਾਚਲ ਦਾ ਦੱਸਿਆ ਜਾ ਰਿਹਾ ਹੈ, ਵਿੱਚ ਹਰਿਆਣਾ ਨੰਬਰ ਦਾ ਟਰੱਕ ਜਾ ਵੱਜਿਆ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਟਰੱਕਾਂ ਦਾ ਵਾਧੂ ਨੁਕਸਾਨ ਹੋਇਆ ਹੋਇਆ ਤੇ ਅਗਲਾ ਟਰੱਕ ਪਲਟ ਗਿਆ ਅਤੇ ਟਰੱਕ ਡਰਾਈਵਰ ਦੇ ਸਿਰ ਤੇ ਸੱਟ ਲੱਗੀ ਹੈ। ਖੜੇ ਟਰੱਕ ਦੇ ਡਰਾਈਵਰ ਨੇ ਅਤੇ ਮੌਕੇ ਤੇ ਪਹੁੰਚੇ ਟਰੱਕ ਦੇ ਮਾਲਕ ਨੇ ਜਾਣਕਾਰੀ ਦਿੱਤੀ ਕਿ ਸਾਡਾ ਟਰੱਕ ਪਠਾਨਕੋਟ ਤੋਂ ਗੁਰਦਾਸਪੁਰ ਵੱਲ ਜਾ ਰਿਹਾ ਸੀ ਕਿ ਰਸਤੇ ਵਿੱਚ ਡਰਾਈਵਰ ਚਾਹ ਪੀਣ ਲਈ ਰੁਕਿਆ ਤਾਂ ਇੰਨੇ ਨੂੰ ਪਠਾਨਕੋਟ ਦੀ ਤਰਫੋਂ ਆ ਰਹੇ ਟਰੱਕ ਨੇ ਮੇਰੇ ਟਰੱਕ ਦੇ ਪਿੱਛੇ ਟੱਕਰ ਮਾਰ ਦਿੱਤੀ ਅਤੇ ਮੇਰੇ ਮਾਮੂਲੀ ਸੱਟਾਂ ਲੱਗੀਆਂ ਹਨ ਅਤੇ ਦੂਜੇ ਟਰੱਕ ਦਾ ਡਰਾਈਵਰ ਬਿਲਕੁਲ ਠੀਕ ਹੈ। ਮੌਕੇ ਤੇ ਐਸ ਐਸ ਐਫ।
ਟਾਇਰ 'ਚ ਗੱਡੀ ਲਾਈ, ਪਿੱਛੋਂ ਆ ਕੇ ਮਾਰਤੀ ਗੱਡੀ।
ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ?
ਮੇਰੀ ਤੇ ਟੈਰਸ ਦੀ ਹੈ।
ਅੱਛਾ ਜੀ, ਹਿਮਾਚਲ ਦੀ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਪਿਛਲੀ ਗੱਡੀ ਵੱਜੀ ਹੈ?
ਇਹ ਤਾਂ ਪਤਾ ਨਹੀਂ ਹਰਿਆਣੇ ਦੀ ਕਿੱਥੇ ਦੀ ਹੈ।
ਤੇ ਬਾਕੀ ਅਹ, ਦੋਨਾਂ ਦਾ ਬਚਾਅ ਹੋ ਗਿਆ ਹੈ। ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਮੇਰੇ ਹਿਸਾਬ 'ਚ ਲੱਗੀ ਹੈ।
ਠੀਕ ਹੈ ਜੀ, ਹੋਰ ਬਾਕੀ ਬਚਾਅ ਹੈ ਜੀ?
ਬਾਕੀ ਹੈ।
ਪੁਲਿਸ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕੁਛ ਨੇ ਲਿਖਿਆ, ਨਾਂ ਨੂੰ ਲਿਖਿਆ ਮੇਰਾ, ਤਾਂ ਉਹ ਤਾਂ ਦੂਜਾ ਤਾਂ ਦੌੜ ਗਿਆ, ਪਤਾ ਨਹੀਂ ਕਿੱਧਰ ਚਲੀ ਗਿਆ।
ਅੱਛਾ, ਮੁੜ ਕੇ ਆਏ ਨਹੀਂ?
ਉਹ ਨਹੀਂ ਆਇਆ ਮੁੜ ਕੇ, ਪੁਲਿਸ ਵੀ ਨਹੀਂ ਆਈ ਫਿਰ।
ਕਿਊ ਆਰ ਟੀ ਵਾਲੇ ਕਿਹੜੇ ਸੀਗੇ?
ਪਤਾ ਨਹੀਂ ਗੱਡੀ ਲੈ ਕੇ ਚਲੇ ਗਏ, ਕੋਈ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਹ ਗੱਡੀ ਸਾਡੀ ਖਾਲੀ ਕਰਕੇ ਆਈ, ਡਰਾਈਵਰ ਸੁੱਤਾ ਹੋਇਆ ਇਹਦੇ ਸਾਈਡ ਚ ਲਾ ਕੇ, ਪਿੱਛੋਂ ਆਈ ਉਹ ਕੈਂਟਰ ਵਾਲੀ, ਉਹਨੇ ਮਾਰੀ ਪਿੱਛੇ ਤੇ ਗੱਡੀ ਪਲਟ ਗਈ। ਇਹ ਟੈਰਸ, ਸੰਸਾਰਪੁਰ ਟੈਰਸ ਤੇ, ਸੰਸਾਰਪੁਰ ਟੈਰਸ।
ਤੇ ਜਿਹੜੀ ਪਿਛਲੀ ਗੱਡੀ ਹੈ, ਇਹਦਾ ਨੰਬਰ ਹਰਿਆਣੇ ਦਾ, ਹਰਿਆਣੇ ਦੀ ਗੱਡੀ ਹੈ?
ਅੰਬਾਲਾ, ਅੰਬਾਲਾ।
ਅੰਬਾਲੇ ਦੀ ਗੱਡੀ ਹੈ, ਠੀਕ ਹੈ। ਤੇ ਪਿੱਛੋਂ ਮਤਲਬ ਅਹ, ਵੱਜ ਗਈ?
ਹਾਂ, ਸੁੱਤਾ ਹੋਇਆ ਡਰਾਈਵਰ, ਡਰਾਈਵਰ ਮੇਰਾ ਇੱਥੇ ਸੁੱਤਾ ਹੋਇਆ ਸਾਈਡ ਲਾ ਕੇ, ਪਿੱਛੋਂ ਆਇਆ ਸਪੀਡ ਨਾਲ, ਨੀਂਦ ਆ ਗਈ, ਕੁਛ ਹੋਇਆ, ਪਿੱਛੋਂ ਮਾਰੀ।
ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਡਰਾਈਵਰ ਠੀਕ ਹੈ, ਦੋਨੋਂ ਠੀਕ ਹੈ, ਡਰਾਈਵਰ ਠੀਕ ਹੈ।
ਗੱਡੀਆਂ ਦਾ ਨੁਕਸਾਨ ਹੋ ਗਿਆ?
ਹਾਂ, ਗੱਡੀਆਂ।